ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਗੱਲ ਕਰਨੀ ਆ ਅੱਜ ਗੁਰਪ੍ਰੀਤ ਗੋਪੀ ਜਿਹੜਾ ਬਾਬਾ ਬਣਾਤਾ ਦੋ ਤਿੰਨ ਪੱਤਰਕਾਰਾਂ ਨੇ। ਤੇ ਉਦੋਂ ਪਹਿਲਾਂ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਕੱਲ੍ਹ ਤੋਂ ਮੈਂ ਸਾਢੇ ਦਸ ਵਜੇ ਵੀਡੀਓ ਪਾਊਂਗਾ, ਕਿਉਂਕਿ ਵੀਡੀਓ ਦੀ ਕੁਆਲਿਟੀ ਵਧੀਆ ਨਹੀਂ ਆਉਂਦੀ, ਮੇਰੇ ਕੋਲ ਇੰਨੇ ਸਾਧਨ ਹੈ ਨਹੀਂ। ਸਾਢੇ ਦਸ ਵਜੇ ਵੀਡੀਓ ਪਾ ਦਿਆ ਕਰੂੰਗਾ ਤੇ ਤੁਹਾਡੇ ਕੋਲ ਮਤਲਬ ਸਾਢੇ ਦਸ ਵਜੇ ਪਹੁੰਚ ਜਾਇਆ ਕਰੂਗੀ। ਤੇ ਅੱਜ ਦੇ ਮੁੱਦੇ ਤੇ ਫੇਰ ਆਉਂਦੇ ਆ ਵੀ ਗੋਪੀ ਨੂੰ ਤਿੰਨ ਪੱਤਰਕਾਰਾਂ ਨੇ ਬਾਬਾ ਬਣਾਤਾ, ਕਿਉਂਕਿ ਲੋਕ ਸਭਾ ਚੋਣਾਂ ਚੱਲ ਰਹੀਆਂ ਸੀ। ਮੈਂ ਵੀਡੀਓ ਵੀ ਚਲਾਊਂਗਾ। ਤੇ ਲੋਕ ਸਭਾ ਚੋਣਾਂ ਚੱਲ ਰਹੀਆਂ ਸੀ ਤੇ ਉਦੋਂ ਰੱਖ ਲਾ ਇੰਟਰਵਿਊ ਲਈ ਗਏ। ਉਹ ਕਹਿੰਦਾ ਨਾ ਫਲਾਨੀ ਪਾਰਟੀ ਨੂੰ ਇੰਨੀਆਂ ਸੀਟਾਂ ਆਉਣਗੀਆਂ, ਫਲਾਨੀ ਨੂੰ ਆਉਣਗੀਆਂ, ਅਕਾਲੀ ਇੱਕ ਹੀ ਜਿੱਤਣਗੇ। ਉਹ ਸੱਚ ਹੋ ਗਿਆ। ਉਦੋਂ ਬਾਅਦ ਫਿਰ ਪੱਤਰਕਾਰ ਪਹੁੰਚੇ ਉਹਨਾਂ ਕੋਲੇ, ਠੀਕ ਹੈ ਨਾ। ਪੱਤਰਕਾਰ ਫਿਰ ਉਹਨਾਂ ਕੋਲੇ ਪਹੁੰਚੇ, ਉਹ ਗੋਪੀ ਕੋਲੇ ਪਹੁੰਚੇ ਤੇ ਉਹ ਕਹਿੰਦੇ ਯਾਰ ਕਮਾਲ ਹੋ ਗਈ ਤੇਰਾ ਬੜੀ ਸ ਉਹ ਕਹਿੰਦਾ ਮੈਂ ਤਾਂ ਜਮਾਂ ਐਨ ਬਾਬਾ ਹੀ ਆ ਇੱਕ ਤਰ੍ਹਾਂ ਦਾ, ਮੈਂ ਬੜਾ ਸੱਚ ਬੋ- ਆਪਾਂ ਤਾਂ ਸੱਚ ਦੱਸ ਦਈਦਾ ਵੀ ਤੁਹਾਨੂੰ ਇੰਨੀਆਂ ਸੀਟਾਂ ਆਉਣਗੀਆਂ। ਦੂਜਾ ਪਾਰਟੀ ਵਾਲਾ ਬੁਰਾ ਮੰਨੇ ਮੰਨੇ ਨਾ ਮੰਨੇ, ਠੀਕ ਹੈ ਨਾ, ਠੀਕ ਹੈ ਨਾ। ਐਸ ਲੋਟ ਕਹਿ ਕੇ ਤੇ ਰੱਖ ਲਾ ਉਹ ਚੱਲ ਪਿਆ, ਰੱਖ ਲਾ ਹੁਣ ਵੀਡੀਓ ਚਲਾ ਦਿੰਦਾ, ਠੀਕ ਆ। ਤੇ ਮੈਨੂੰ ਹੁਣ ਦੱਸੋ, ਐਸ ਲੋਟ ਸੰਗਤ ਬੈਠੀ ਆ ਉੱਥੇ ਤੇ ਇਹਦੇ ਵਿੱਚ ਹੈਗਾ Ratan Dhaliwal talk with Ratan channel ਵਾਲਿਆਂ ਦਾ ਕਸੂਰ, ਜਿਹੜੇ ਨੇ ਇਹਨਾਂ ਨੂੰ ਬਾਬਾ ਬਣਾਇਆ। ਦੂਜੇ ਨੰਬਰ ਤੇ ਆ ਜਾਓ ਲੋ ਲੋਕ ਆਵਾਜ਼ ਚੈਨਲ, ਜਿਹੜਾ ਉਹ ਹੈਗਾ ਮਨਦੀਪ, ਉਹ ਉਹਦਾ ਕਸੂਰ ਹੈ। ਤੇ ਤੀਜਾ ਹੈਗਾ ਐਮ ਆਰ ਬੀ ਟੈਲੀਵਿਜ਼ਨ ਵਾਲੇ, ਐਮ ਆਰ ਬੀ ਟੈਲੀਵਿਜ਼ਨ ਜਿਹੜਾ YouTube channel ਹੈ ਤੇ ਫੇਸਬੁੱਕ ਫੇ ਫੇਸਬੁੱਕ ਪੇਜ ਹੈ, ਇਹਨਾਂ ਦੀ ਕਿੰਨੀ ਰੇਂਜ ਹੈ ਰੱਖ ਲੈ। ਇਹਨਾਂ ਨੇ ਇੰਨੀ ਰੇਂਜ ਤੇ ਕਰਕੇ ਇਸ ਕਰਕੇ ਇਹਦੇ ਇੰਨੇ ਮਤਲਬ ਕਿ ਲੋਕ ਆਉਣ ਲੱਗ ਗਏ, ਗੱਲਾਂ ਛੱਡਦੇ। ਪਾਣੀ ਪਿਆਉਣ ਵਾਲੇ ਬੰਦੇ ਰੱਖ ਰੱਖੇ ਨੇ, ਠੀਕ ਹੈ ਨਾ। ਸਰਬਤਾਂ 'ਚ ਸਰਬਤੀ ਪਿਆਈ ਜਾਂਦੇ ਆ ਉੱਥੇ। ਉਹ ਪੈਸੇ ਕਿੱਥੋਂ ਆ ਰਹੇ ਆ? ਲੋਕਾਂ ਦੇ ਪੈਸੇ ਆ। ਲੋਕਾਂ ਨੂੰ ਮਤਲਬ ਸਰਬਤੀ ਥੋੜ੍ਹੀ ਜਿਹੀ ਸਰਬ ਪਾਣੀ 'ਚ ਘੋਲ ਕੇ ਪਿਆਤੀ ਹੋਊਗੀ ਤੇ ਰੱਖ ਲੈ ਕਿੱਥੋਂ ਤੱਕ ਲੈਣ ਲੱਗੀ ਆ, ਠੀਕ ਹੈ ਨਾ। ਬਾਬਾ ਇਹ ਬਣ ਗਿਆ, ਇਹ ਤਿੰਨ ਪੱਤਰਕਾਰਾਂ ਨੇ ਬਣਾਇਆ। ਜਿਹੜੇ ਕਹਿੰਦੇ ਆ ਨਾ ਅਸੀਂ ਇਸ ਚੀਜ਼ ਤੇ ਵਿਸ਼ਵਾਸ ਨਹੀਂ ਕਰਦੇ, ਉਹਨਾਂ ਨੇ ਹੀ ਇਹ ਅੰਧ ਵਿਸ਼ਵਾਸ ਫੈਲਾਇਆ, ਕਿਉਂਕਿ ਉਹਨਾਂ ਨੇ ਕਿਹਾ ਕਿ ਇਹ ਬਾਬਾ ਬਾਬਾ ਨਹੀਂ, ਮਤਲਬ ਕਿ ਜਦੋਂ ਰਿਜ਼ਲਟ ਆ ਗਏ ਉਦੋਂ ਕਹਿੰਦੇ ਯਾਰ ਗੁਰਪ੍ਰੀਤ ਗੋਪੀ ਤੂੰ ਤਾਂ ਬੜਾ ਯਾਰ ਸਹੀ ਦੱਸਿਆ। ਉਹ ਕਹਿੰਦਾ ਯਾਰ ਮੈਂ ਤਾਂ ਬਾ ਇੱਕ ਤਰ੍ਹਾਂ ਦਾ ਬਾਬਾ ਹੀ ਆ, ਮੈਂ ਤਾਂ ਬਾਬਾ ਹੀ ਆ, ਮੈਂ ਤਾਂ ਜਮਾਂ ਸੱਚ ਦੱਸ ਦੇਣਾ। ਉਹਦੀ ਇੰਟਰਵਿਊ ਪਈ ਹੋਊਗੀ ਐਮ ਆਰ ਬੀ ਟੈਲੀਵਿਜ਼ਨ ਤੇ ਜਾਂ ਲੋਕ ਆਵਾਜ਼ ਚੈਨਲ ਤੇ, ਠੀਕ ਹੈ ਨਾ। ਕਿਸੇ ਤੇ ਦੇਖ ਲਿਓ, ਇੱਕ ਤੇ ਪਈ ਹੋਊਗੀ ਇੰਟਰਵਿਊ, ਠੀਕ ਹੈ ਨਾ। ਫੇਸਬੁੱਕ ਪੇਜ ਦੇਖ ਲਿਓ, ਭਾਵੇਂ ਦੀ YouTube channel ਤੇ ਦੇਖ ਲਿਓ, ਉੱਥੇ ਪਈ ਹੋਊਗੀ। ਉਹਨਾਂ ਨੇ ਇਸ ਚੀਜ਼ ਦੀ ਉਹਨੇ ਮਸ਼ਹੂਰੀ ਕੀਤੀ ਉੱਦਾਂ ਜਦੋਂ ਰਿਜ਼ਲਟ ਆ ਗਿਆ, ਜਦੋਂ ਉਹਨੇ ਜਿਹੜੀ ਜਿੰਨੀਆਂ ਦੱਸੀਆਂ ਸੀਟਾਂ ਉਨੀਆਂ ਹੀ ਆਈਆਂ ਤੇ ਬਾਬਾ ਬਣ ਗਿਆ ਰੱਖ ਲਾ। ਉਦੋਂ ਬਾਅਦ ਲੋਕ ਵੇਖ ਲਾ ਹੁਣ ਪਾਗਲ ਹੋਏ ਪਏ ਆ। ਤੇ ਹੁਣ ਰੱਖ ਲਾ ਪੱਤਰਕਾਰਾਂ ਨੂੰ ਹੁਣ ਕੀ ਆਖੀਏ, ਗਾਲਾਂ ਦੇਗੇ? ਨਹੀਂ ਦੇ ਸਕਦੇ। ਭਰਾਵੋ, ਤੁਸੀਂ ਸਮਾਜ ਦੇ ਮੁੱਦੇ ਚੱਕੋ, ਜਿਹੜੇ ਕਿ ਰੱਖ ਲਾ ਜਿਵੇਂ ਹੁਣ ਭਗਵੰਤ ਮਾਨ ਪਹਿਲਾਂ ਕੇਜਰੀਵਾਲ ਦੇ ਹੱਥਾਂ 'ਚ ਖੇਡਦਾ ਸੀ, ਹੁਣ ਬੀਜੇਪੀ ਦੇ ਹੱਥਾਂ 'ਚ ਖੇਡ ਰਿਹਾ, ਅਮਿਤ ਸ਼ਾਹ ਦੇ ਹੱਥਾਂ 'ਚ ਖੇਡ ਰਿਹਾ, ਠੀਕ ਹੈ ਨਾ? ਜਿਵੇਂ ਉਹ ਕਹਿੰਦਾ ਉਵੇਂ ਹੋ ਰਿਹਾ ਪੰਜਾਬ ਦੇ ਵਿੱਚ। ਤੇ ਤੁਸੀਂ ਰੱਖ ਲਾ ਬੇੜਾ ਗਰਕ ਕਰਤਾ ਪੰਜਾਬ ਦਾ ਆਮ ਆਦਮੀ ਪਾਰਟੀ ਨੇ, ਸਤੌਜ ਵਾਲੇ ਮਹਾਰਾਜ ਨੇ। ਪਹਿਲਾਂ ਅਰਵਿੰਦ ਕੇਜਰੀਵਾਲ ਦੇ ਹੱਥਾਂ 'ਚ ਖੇਡਦਾ ਰਿਹਾ, ਹੁਣ ਰੱਖ ਲਾ ਰੱਖ ਲਾ ਅਮਿਤ ਸ਼ਾਹ ਗ੍ਰਹਿ ਮੰਤਰੀ ਦੇ ਹੱਥਾਂ 'ਤੇ ਖੇਡ ਰਿਹਾ। ਤੇ ਮੈਂ ਤੁਹਾਨੂੰ ਦੱਸ ਦੇਣਾ, ਜਿੱਦੇ ਅਰਵਿੰਦ ਕੇਜਰੀਵਾਲ ਨੇ, ਸੁਪਰੀਮੋ ਨੇ ਜ਼ੋਰ ਪਾਇਆ ਇਹ ਤੇ, ਉਹਦੇ ਰੱਖ ਲਾ ਇਹ ਆਪਦੇ ਜਿੰਨੇ ਵੀ ਐਮ ਐਲ ਏ, ਕੁਛ ਐਮ ਐਲ ਏ ਤੋੜ ਲੈਣਗੇ, ਕਿਉਂਕਿ ਬੀਜੇਪੀ 'ਚ ਜਾ ਵੜਨਗੇ ਇਹ, ਠੀਕ ਹੈ ਨਾ? ਇੱਥੇ ਬੀਜੇਪੀ ਦੀ ਸਰਕਾਰ ਨਾ ਬਣਾ ਦੇਣ ਸਤਾਈ ਤੋਂ ਪਹਿਲਾਂ, ਮੈਂ ਤਾਂ ਇਸ ਚੀਜ਼ ਤੋਂ ਡਰੀ ਜਾਂਦਾ। ਤੇ ਪੱਤਰਕਾਰਾਂ ਕੋਲੇ ਕੀ ਹੈ? ਆ ਬਾਬੇ, ਆ ਬਾਬਾ ਬਣਾਤਾ ਰੱਖ ਲਾ। ਇੰਨੇ ਬਾਬੇ ਆ ਪੰਜਾਬ 'ਚ, ਇੰਨਾ ਡੇਰਾਵਾਦ ਹੈ, ਉਹਨਾਂ ਤੇ ਤੁਸੀਂ ਤਾਂ ਗੱਲਬਾਤ ਨਹੀਂ ਕਰਦੇ, ਮੂੰਹ ਨਹੀਂ ਖੋਲ੍ਹਦੇ, ਡਰਦੇ ਵੀ ਕੀ ਪਤਾ ਕੋਈ ਵੀ ਮਤਲਬ ਸਾਨੂੰ ਮਰਵਾ ਨਾ ਦੇਵੇ, ਇੰਨਾ ਡਰਦੇ ਹੋ ਤੁਸੀਂ, ਠੀਕ ਹੈ ਨਾ? ਡੇਰਾਵਾਦ ਤੇ ਕੋਈ ਨਹੀਂ ਬੋਲਦਾ। ਇੰਨੇ ਡੇਰੇ ਖੁੱਲ੍ਹ ਗਏ, ਜਿੱਥੇ ਰੱਖ ਲਾ ਗੁਰੂ ਘਰ ਹੋਵੇ ਉੱਥੇ ਡੇਰਿਆਂ ਦਾ ਕੀ ਕੰਮ? ਜਿਹੜੀ ਮਿੱਟੀ ਦੇ ਵਿੱਚ ਗੁਰੂਆਂ ਪੀਰਾਂ ਗੁਰੂਆਂ ਪੀਰਾਂ ਦੀ ਧਰਤੀ ਹੈ ਇਹ, ਉੱਥੇ ਰੱਖ ਲਾ ਵੀ ਡੇਰੇ ਹੋਣ, ਇਹ ਸ਼ੋਭਾ ਦਿੰਦਾ ਹੈ? ਮੈਨੂੰ ਦੱਸੋ ਤਾਂ ਸਹੀ ਤੁਸੀਂ। ਸਤੌਜ ਵਾਲੇ ਮਹਾਰਾਜ ਦੇ ਜਿੰਨੇ ਮੰਤਰੀ ਆ, ਉਹ ਤਾਂ ਜਾ ਕੇ ਰੱਖ ਲਾ ਜਿਹੜਾ ਬਲਾਤਕਾਰੀ ਆ ਉਹ ਰਾਮ ਰਹੀਮ, ਇੱਥੇ ਪੰਜਾਬ ਦੇ ਵਿੱਚ ਡੇਰਾ ਹੈਗਾ, ਉੱਥੇ ਉਹਦਾ ਮੰਤਰੀ ਜਾ ਵੜਿਆ ਸੀ, ਕੀ ਉਹਦਾ ਨਾਮ ਹੈ, ਨਾਂ ਭੁੱਲ ਗਿਆ ਯਾਰ। ਤੇ ਰੱਖ ਲਾ ਉਹ ਉੱਥੇ ਜਾ ਵੜਿਆ ਸੀ ਤੇ ਨਾ ਹੀ ਉਹਨੇ ਮਾਫੀ ਮੰਗੀ ਵੀ ਕਾਹਤੋਂ ਗਿਆ ਮੈਂ। ਐਂ ਤਾਂ ਇਹ ਕਰੀ ਜਾਂਦੇ, ਇਹਨੇ ਆਮ ਆਦਮੀ ਪਾਰਟੀ ਦੇ ਕਈ ਬੰਦੇ ਗਏ ਉੱਥੇ, ਠੀਕ ਹੈ ਨਾ? ਐਸ ਲੋਟ ਹੋ ਰਿਹਾ ਇੱਥੇ। ਤੇ ਆਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਥੱਲੇ ਬੈਠੀ ਹੈ, ਭਾਵੇਂ ਦੀ ਬਾਦਲਾਂ ਦੇ ਕਰਕੇ ਬੈਠੀ ਹੈ, ਪੰਜਾਬ ਦਾ ਸਭ ਤੋਂ ਵੱਡਾ ਨੁਕਸਾਨ ਹੋਇਆ ਇਸ ਕਰਕੇ। ਜੇ ਪੰਜਾਬ ਦੀ ਪਾਰਟੀ ਜਿਉਂਦੀ ਹੁੰਦੀ, ਕੋਈ ਵੀ ਪਾਰਟੀ ਹਜੇ ਵੀ ਜਿਉਂ, ਕੋਈ ਵੀ ਪਾਰਟੀ ਨਵੀਂ ਬਣਦੀ ਹੈ, ਉਹਦੀ ਸਪੋਰਟ ਕਰੋ ਜਿਹੜੀ ਪੰਜਾਬ ਦੀ ਪਾਰਟੀ ਹੈ, ਜਿਹੜੀ ਇਹ ਆਖੇ ਕਿ ਪੰਜਾਬ ਦੇ ਲੋਕਾਂ ਨੂੰ ਮੂਹਰੇ ਰੱਖਾਂਗੇ, ਅਸੀਂ ਸੈਂਟਰ ਨੂੰ ਮੂਹਰੇ ਨਹੀਂ ਰੱਖਦੇ, ਅਸੀਂ ਸੈਂਟਰ ਦੇ ਆਖੇ ਨਹੀਂ ਲੱਗਦੇ। ਇਸ ਕਰਕੇ ਆਪਾਂ ਪਟਨਾ ਸਾਹਿਬ ਜਿਹੜਾ ਆਪਣਾ ਮਤਲਬ ਕਿ ਹੈਗਾ ਸੀ ਗੁਰੂ ਘਰ, ਠੀਕ ਹੈ ਨਾ, ਪੰਜ ਤਖਤ ਆਪਣੇ ਅਕਾਲ ਤਖਤ, ਪਟਨਾ ਸਾਹਿਬ ਤੇ ਕਬਜ਼ਾ ਕਰੀ ਬੈਠੇ ਆ ਇਹ, ਠੀਕ ਹੈ ਨਾ? ਦਿੱਲੀ ਵਾਲੀ ਕਮੇਟੀ ਅੱਡ ਕਰ ਲਈ, ਠੀਕ ਹੈ, ਤੇ ਦਿੱਲੀ ਆ ਹਰਿਆਣੇ ਵਾਲੀ ਕਮੇਟੀ ਅੱਡ ਬਣਾ ਲਈ। ਆਹ ਤੋੜ ਦੋ ਤਾਂ ਤੋੜ ਹੀ ਦਿੱਤੀਆਂ ਤੇ ਤੀਜੇ ਤੇ ਧੱਕੇ ਨਾਲ ਕਬਜ਼ਾ ਕਰੀ ਬੈਠੇ ਪਟਨਾ ਸਾਹਿਬ ਜਿਹੜਾ ਆਪਣਾ ਹੈਗਾ ਅਕਾਲ ਤਖਤ, ਠੀਕ ਹੈ ਨਾ? ਪੰਜ ਅਕਾਲ ਤਖਤ ਹੈ ਤੇ ਉਹ ਤੇ ਪਟਨਾ ਸਾਹਿਬ ਅਕਾਲ ਤਖਤ ਤੇ ਰੱਖ ਲਾ ਧੱਕੇ ਨਾਲ ਬੈਠੇ ਆ। ਹੁਣ ਬੀਜੇਪੀ ਦਾ ਆਰ ਐਸ ਦਾ ਉੱਥੇ ਰੱਖ ਲਾ ਉਹ ਬਣਾਇਆ ਗਿਆ ਆਰ ਐਸ ਐਸ ਦਾ ਜਥੇਦਾਰ, ਆਰ ਐਸ ਐਸ ਦਾ ਪ੍ਰਧਾਨ, ਪਟਨਾ ਸਾਹਿਬ ਗੁਰਦੁਆਰੇ 'ਚ। ਹੁਣ ਦੇਖ ਲਓ ਕੀ ਹੋ ਰਿਹਾ, ਤੁਸੀਂ ਆਪ ਦੇਖ ਲਓ। ਜੇ ਪੰਜਾਬ ਦੀ ਪਾਰਟੀ ਹੁੰਦੀ ਸ਼੍ਰੋਮਣੀ ਅਕਾਲੀ ਦਲ ਕਿਸੇ ਚੰਗੇ ਬੰਦੇ ਦੇ ਹੱਥ 'ਚ, ਇਹ ਕੁਝ ਹੋ ਸਕਦਾ ਸੀ? ਇਹ ਤਾਂ ਇਕੱਲੇ ਰਖਲਾ ਬਾਦਲ, ਮੈਂ ਹੁਣ ਕਿਸੇ ਦੀ ਸਾਈਡ ਨਹੀਂ ਰਹਿੰਦਾ, ਮੈਂ ਤਾਂ ਕਿਸੇ ਵੀ ਪਾਰਟੀ ਦਾ ਨਹੀਂ। ਇਹ ਸ਼੍ਰੋ ਇਹ ਇਕੱਲੇ ਰਖਲਾ ਮੰਤਰੀ ਮੰਡਲ ਤੇ ਡੁੱਲੇ ਰਹੇ, ਹਰਸਿਮਰਤ ਕੌਰ ਬਾਦਲ ਨੂੰ ਮੰਤਰੀ ਬਣਾ ਦਿੰਦੇ ਸੀ, ਇੰਨੇ 'ਚ ਇਹ ਖੁਸ਼ ਹੋ ਜਾਂਦੇ ਸੀ। ਇਹਨਾਂ ਨੇ ਨਾ ਸਿੱਖੀ ਬੰਦੀ ਸਿੰਘਾਂ ਦੇ ਅੱਗੇ ਚੱਕਿਆ ਉਦੋਂ। ਹੁਣ ਜਦੋਂ ਜਮਾਂ ਥੱਲੇ ਜਾ ਵੜੇ, ਹੁਣ ਬੰਦੀ ਸਿੰਘ ਵੀ ਯਾਦ ਆ ਗਏ। ਜਦੋਂ ਰਖਲਾ ਅਠਾਨਵੇਂ ਦੇ ਸਤਾਨਵੇਂ ਜਿੱਤਦੇ ਹੋ ਪ੍ਰਕਾਸ਼ ਸਿੰਘ ਬਾਦਲ, ਤੇ ਅਠਾਨਵੇਂ ਦੇ ਵਿੱਚ ਪੰਜਾਬ ਪੰਜਾਬੀ ਪਾਰਟੀ ਘੋਸ਼ਿਤ ਕਰ ਦਿੰਦੇ ਹੋ ਸ਼੍ਰੋਮਣੀ ਅਕਾਲੀ ਦਲ ਨੂੰ, ਜੋ ਕਿ ਇਕੱਲੀ ਸਿੱਖਾਂ ਦੀ ਪਾਰਟੀ ਸੀ। ਉਹ ਤੁਹਾਡੀ ਸਭ ਤੋਂ ਵੱਡਾ ਮੂਰਖਤਾ ਭਰਾ ਕਦਮ ਸੀ, ਉਹਦੇ ਰਿਜ਼ਲਟ ਹੁਣ ਆ ਰਹੇ ਆ, ਕਿਉਂਕਿ ਪੰਜਾਬੀ ਪਾਰਟੀ ਤੇ ਸਿੱਖਾਂ ਦੀ ਪਾਰਟੀ 'ਚ ਬਹੁਤ ਜ਼ਿਆਦਾ ਫਰਕ ਹੈ। ਪੰਜਾਬ ਦੇ ਵਿੱਚ ਤਾਂ ਭਈਏ ਵੀ ਰਹਿਣ ਲੱਗ ਗਏ, ਹੁਣ ਭਈਆਂ ਦੀ ਪਾਰਟੀ ਬਣ ਗਈ ਇਹ। ਅੱਜ ਤੱਕ ਇੰਨਾ ਹੀ ਬਾਈ, ਧੰਨਵਾਦ, ਸਤਿ ਸਤਿ ਸ਼੍ਰੀ ਅਕਾਲ। ਰਾਤ ਯਾਰ ਸੁੱਤਾ ਨਹੀਂ, ਮੈਚ ਚੱਲਦਾ ਸੀ। Thank you.